100 ਕੇ ਵੀ ਹਾਈ ਵੋਲਟੇਜ ਤਾਰਾਂ ਚੋਰੀ ਕਰਨ ਵਾਲਾ ਗਿਰੋਹ ਤਰਨਤਾਰਨ ਦੀ ਪੁਲਿਸ ਨੇ ਕਾਬੂ ਕੀਤਾ ਹੈ। ਇਹ ਚੋਰ ਗਿਰੋਹ ਤਾਰਾਂ ਚੋਰੀ ਕਰਕੇ ਕਬਾੜੀ ਨੂੰ ਸਸਤੇ ਭਾਅ ਉੱਤੇ ਅੱਗੇ ਵੇਚ ਦਿੰਦਾ ਸੀ। ਚੋਰਾਂ ਦੇ ਨਾਲ-ਨਾਲ ਸਸਤੇ ਭਾਅ ਤੇ ਖਰੀਦਣ ਵਾਲਾ ਕਬਾੜੀਆ ਵੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਠਾਕੁਰ ਆਪਣੇ ਜਿਹੜੇ 400 ਮੀਟਰ ਕੇਵੀ ਡੀਸੀਐਮ ਤਾਰ ਪਾ ਰਹੇ ਨੇ ਅੰਮ੍ਰਿਤਸਰ ਤੋਂ ਮਲੇਰਕੋਟਲਾ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀ ਸਾਡੀ ਤਾਰ ਆ ਇਹ ਕੱਟ ਕੇ ਚੋਰੀ ਕਰ ਲੈਂਦੇ ਨੇ ਵੱਢ ਕੇ। ਉਹਦੇ ਸੰਬੰਧ ਦੇ ਵਿੱਚ ਪਰਚਾ ਦਰਜ ਕੀਤਾ ਸੀ ਸਾਡੇ ਗੋਬਿੰਦਵਾਲ ਥਾਣੇ ਦੇ ਵਿੱਚ, ਜਿਹਦੀ ਇਨਵੈਸਟੀਗੇਸ਼ਨ ਇੰਸਪੈਕਟਰ ਸੀਆਈਏ ਸੁਖਵਿੰਦਰ Singh ਵੱਲੋਂ ਕਰਾਈ ਗਈ, ਜਿਨ੍ਹਾਂ ਨੇ ਆਪਣੀਆਂ ਟੀਮਾਂ ਬਣਾ ਕੇ ਸਰਵੇਲੈਂਸ ਲਾ ਕੇ ਚਾਰ ਬੰਦੇ ਰਾਉਂਡ ਅਪ ਕੀਤਾ, ਜਿਨ੍ਹਾਂ ਤੋਂ 1 ਕੁਇੰਟਲ ਆਪਣੇ ਤਾਰ ਤੇ ਸਿਲਵਰ ਦੀ ਤਾਰ ਤੇ ਆਪਣੇ ਦੂਜੀ ਕਾਪਰ, ਦੋ ਚੀਜ਼ਾਂ 10 ਕਿਲੋ ਦੇ ਕਰੀਬ ਉਹ ਇਹ ਰਿਕਵਰ ਕੀਤੀਆਂ। ਦੋਸ਼ੀ ਅਰੈਸਟ ਕਰ ਲਏ, ਉਹਨਾਂ ਅਰੈਸਟ ਕਰਕੇ ਉਹਨਾਂ ਰਿਮਾਂਡ ਹਾਸਲ ਕੀਤਾ ਗਿਆ ਤੇ ਤਫਤੀਸ਼ ਅੱਗੇ ਚੱਲ ਰਹੀ ਹੈ, ਕਿਉਂਕਿ ਉਹਨਾਂ ਦੀ ਤਾਰ ਹੋਰ ਵੀ ਜ਼ਿਆਦਾ ਚੋਰੀ ਹੋਈ ਹੈ। ਇਹ ਲਿਆ ਕੇ ਆਪਣੇ ਜੰਡਿਆਲਾ ਗੁਰੂ ਆਪਣੇ ਕਬਾੜੀ ਸੀ, ਕਬਾੜੀ ਵੀ ਫੜਿਆ ਹੋਇਆ।
ਗੋਰਾ Singh ਜੀ, ਤੁਹਾਨੂੰ ਪਤਾ ਕਿ ਇਹ ਸਮਾਨ ਚੋਰੀ ਦਾ ਸੀ, ਕਿ ਇਸ ਤਰ੍ਹਾਂ ਕਰਨਾ ਚਾਹੀਦਾ ਸੀ ਤੁਹਾਨੂੰ ਕਿ ਨਹੀਂ?
ਗਲਤੀ ਹੋ ਗਈ।
ਹੈਂ?
ਕਿੰਨਾ ਕੁ ਮਾਲ ਖਰੀਦਿਆ ਇਹਨਾਂ ਕੋਲ?
70 ਕਿਲੋ ਜੀ।
70 ਕਿਲੋ।
ਕੀ ਭਾਅ ਖਰੀਦਿਆ?
80 ਰੁਪਏ।
80 ਰੁਪਏ ਕਿਲੋ। ਤੇ ਵੈਸੇ ਕੀ ਭਾਅ ਇਹਨਾਂ ਤਾਰ ਦਾ ਹੈਗਾ ਵਾ?
95 ਰੁਪਏ।
10 ਰੁਪਏ ਦੇ ਫਰਕ ਨੂੰ। ਤੁਸੀਂ ਮੰਨਦੇ ਗਲਤੀ ਹੋਈ ਹੈ?
ਹਾਂਜੀ, ਹਾਂਜੀ।
ਹਾਂਜੀ, ਅੱਜ ਸਰ ਦਰਿਆ ਦੇ ਲਾਗੇ ਪੈਣ ਡੀਆਂ ਤੇ ਉੱਥੇ ਥੱਲੇ ਪਈਆਂ ਤੇ ਸਰ ਥੱਲੇ ਉੱਥੇ ਤਵੀਆਂ ਤੁਵੀਆਂ ਫਿਰੀਆਂ ਤੇ ਉੱਥੇ ਵੱਢ ਕੇ ਲਿਆਉਂਦੇ ਰਹੇ ਸਰ। ਅੱਛਾ। ਕੰਮ ਤੇ ਦੋ ਤਿੰਨ ਵਾਰੀ ਕੀਤਾ ਸਰ।
ਕਿੰਨੀ?
ਤਾਰ ਤੇ 20-25 ਕਿਲੋ ਹੀ ਹੈ ਸਰ।
ਨਹੀਂ, ਤੁਸੀਂ ਇਹ
ਤਾਂਬੇ ਦੀ ਕਿ ਪਿੱਤਲ ਦੀ ਹੁੰਦੀ ਹੈ?
ਨਹੀਂ ਨਹੀਂ, ਇਹ ਤਾਂ ਸਿਲਵਰ ਦੀ ਹੈ ਸਰ। ਹਾਂਜੀ ਸਰ, ਗਲਤੀ ਹੋਈ ਸਾਡੇ ਕੋਲ।
ਗਲਤੀ ਹੋਈ। ਹਾਂਜੀ। ਕਿੰਨੇ ਜਾਣੇ ਤੁਸੀਂ ਹੈਗੇ ਜੋ?
ਚਾਰ ਜਣੇ ਸਰ ਅਸੀਂ।
ਅੱਛਾ, ਤੇ ਹੋਰ?
ਤਿੰਨ ਜਣੇ ਲਾਹੁਣ ਵਾਲੇ ਤੇ ਚੌਥਾ ਸਰ।
ਚੌਥਾ ਕਿਹੜਾ ਬੰਦਾ ਹੈ?
ਚੌਥੇ ਭਾਈ ਹੋਣੀ ਆ ਕਬਾੜੀਆ।
ਇਹਨਾਂ ਨੂੰ ਕੀ ਭਾਅ ਵੇਚਦੇ?
ਵੇਚਦੇ ਅਸੀਂ ਤੇ 80 ਕੁ ਰੁਪਏ ਵੇਚਦੇ ਸਰ।
ਅੱਛਾ, ਤੇ ਕਿੰਨਾ ਕੁ ਸਮਾਨ ਇਹਨਾਂ ਨੂੰ ਹੁਣ ਤੱਕ ਦਿੱਤਾ ਹੋਊਗਾ ਤੇ ਬਾਕੀ?
ਇੰਨਾ ਤਾਂ ਨਹੀਂ ਸਰ ਪਤਾ।
ਗਿਣਤੀ ਕੋਈ ਨਹੀਂ। ਹਾਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.